ਲੈ ਹਜੇ ਗੋਹਾ ਚੱਕਣ ਵਾਲਾ ਪਿਆ, ਚਾਚਾ ਦਾ ਮੌਜ ਨਾਲ ਸੁੱਤਾ ਪਿਆ ਗਾ। ਵੀ ਤੂੰ ਨੀਰਾ ਦਾ ਪਾ ਦੇ ਉੱਠ ਕੇ, ਮੈਂ ਚੱਲ ਗੋਹਾ ਚੱਕ ਦਿੰਨੀ ਆ। ਹੁਣ ਤਾਂ ਮੈਂ ਹੀ ਦੱਸਦੀ ਆ ਚਾਚੇ ਨੂੰ ਤਾਂ ਜਾ ਕੇ ਪਤਾ। ਲਹੂ ਪੀ ਰੱਖਿਆ ਇਹਨੇ ਤਾਂ ਮੇਰਾ, ਸਾਰੇ ਘਰ ਦਾ ਕੰਮ ਮੇਰੇ ਸਿਰ ਤੇ ਹੀ ਹੈਗਾ। ਆਪ ਤਾਂ ਲੈ ਮੌਜਾਂ ਨਾਲ ਪਿਆ ਗਾ ਚੁੱਪ ਕਰਕੇ। ਲੈ ਆ ਪਿਆ ਸੁੱਤਾ।
ਉਹ ਕੀ ਹੋ ਗਿਆ ਭਾਈ?
ਚਾਚਾ ਉੱਠ ਖੜ, ਕਿੰਨੀ ਤਾਂ ਸਵੇਰ ਹੋ ਗਈ, ਮੈਂ ਗੋਹਾ ਸਿੱਟਿਆ ਨਹੀਂ, ਤੂੰ ਨੀਰਾ ਤਾਂ ਪਾ ਦੇ।
ਓਏ ਪਾ ਦੇਣਾ ਭਾਈ, ਪਹਿਲਾਂ ਤਾਂ ਮੈਨੂੰ ਐ ਦੱਸ, ਰਾਤ ਵਾਲੀ ਜਿਹੜੀ ਦਾਰੂ ਦੀ ਬੋਤਲ ਸੀ ਸਾਡੀ, ਉਹ ਕਿੱਥੇ ਸੁੱਟਤੀ ਤੈਂ?
ਲੈ ਮੈਂ ਤਾਂ ਹੋਰ ਗੱਲ ਕਰੀ ਜਾਨੀ, ਆਪ ਤੂੰ ਦਾਰੂ ਲੈ ਕੇ ਵੜ ਗਿਆ।
ਓਏ ਭਾਈ ਕੱਖ ਵੀ ਰਲਾ ਦੇਣਾ, ਕਿਉਂ ਤੂੰ ਸਿਰ ਤੇ ਚੜੀ ਰਹਿੰਦੀ ਐ? ਚਾਹ ਲਿਆਈ ਪਹਿਲਾਂ।
ਉਹ ਪਸ਼ੂ ਵਿਚਾਰੇ ਭੁੱਖੇ ਮਰੀ ਜਾਂਦੇ ਹੈਗੇ।
ਉਹ ਚਾਹ ਤਾਂ ਲਿਆ ਭਾਈ, ਫਿਰ ਮੈਂ ਕੱਖ ਰਲਾਉਣਾ ਕੋਈ ਨਾ।
ਚਾਹ ਤਾਂ ਮੈਂ ਲੈ ਕੇ ਪਹਿਲਾਂ ਨੀਰਾ ਪਾ ਉੱਠ ਕੇ, ਫੇਰ ਸਾਰੀਆਂ ਗੱਲਾਂ ਕਰੀ ਮੇਰੇ ਨਾਲ। ਨਾਲੇ ਦਾਰੂ ਤੇਰੀ ਮੈਂ ਕੀ ਕਰਨੀ ਸੀਗੀ ਕੋਈ, ਮੈਂ ਪੀਨੀ ਆ ਦਾਰੂ?
ਉਹ ਪੀਂਦੀ ਨਹੀਂ ਭਾਈ, ਉੱਥੇ ਪਈ ਸੀਗੀ, ਉੱਥੋਂ ਪਤਾ ਨਹੀਂ ਕਿੱਧਰ ਗਈ ਫਿਰ ਹੁਣ।
ਫਿਰ ਮੈਨੂੰ ਕੀ ਪਤਾ, ਕਾਲਾ ਲੈ ਗਿਆ ਹੋਣਾ ਜਾ ਕੇ।
ਕੋਈ ਨਾ ਮੈਂ ਕੱਖ ਰਲਾ ਦੇਣਾ, ਤੂੰ ਐ ਕਰ ਅਮ, ਚਾਹ ਲਿਆ ਪਹਿਲਾਂ, ਫੇਰ ਹੀ ਸਰੀਰ ਬਣਾਊਂਗਾ।
ਤੇਰੇ ਤਾਂ ਨਾ ਦਾਰੂ ਬਿਨਾ ਸਰੀਰ ਬਣੇ, ਨਾ ਤੇ ਚਾਹ ਬਿਨਾ ਸਰੀਰ ਬਣੇ।
ਉਹ ਪੁੱਤ ਆਹੀ ਹੈ ਆਪਣੇ ਕੋਲੇ, ਚਾਹ ਹੀ ਹੈ, ਹੋਰ ਦੱਸ ਕੀ ਹੈਗਾ ਹੈ?
ਦਾਰੂ ਵੀ ਹੈ ਚਾਚਾ, ਕੱਲੀ ਚਾਹ ਨਾ ਕਹਿ ਤੂੰ। ਹੱਥ ਨੂੰ ਤੂੰ ਕਹਿ ਰਿਹਾ ਮੇਰਾ ਸਰੀਰ ਦਾਰੂ ਨਾ ਬਣੂਗਾ, ਦਿਨੇ ਕਹਿ ਰਿਹਾ ਮੇਰਾ ਚਾਹ ਨਾ ਬਣੂਗਾ।
ਉਹ ਪੁੱਤ ਜੇ ਹੁਣ ਤੋਂ ਮੈਂ ਤੜਕੀ ਲੱਗੂਗਾ ਕੰਮ ਕਰਨ, ਸਾਰਾ ਦਿਨ ਕੰਮ ਕਰੂੰਗਾ।
ਆਹ ਫੜ ਬੱਠਲ ਤੇ ਚੱਕ ਕੇ ਨੀਰਾ ਪਾ। ਮੇਰੇ ਵੱਲੋਂ ਹੱਥ, ਮੇਰਾ ਲਹੂ ਨਾ ਪੀਆ ਕਰੋ।
ਉਹ ਕੋਈ ਨਾ ਰਲਾ ਦੇਣਾ, ਤੂੰ ਤਾਂ ਉਹੀ ਔਖੀ ਹੋਈ ਰਹਿਣੀ ਹੈ, ਚਾਹ ਬਣਾਉਂਦੀ ਔਖੀ ਬਣਦੀ ਹੈ, ਹੋ ਜਾਂਦੀ ਹੈ। ਪਰ ਚਾਹ ਪੀਤੀ ਤੋਂ ਬਗੈਰ ਕਿੱਥੇ ਕੰਮ ਬਣਦਾ ਯਾਰ, ਸਰੀਰ ਹੀ ਉਹ ਗੱਲ ਤੇ। ਮੇਰੇ ਸਾਜ ਦਾ ਟੋਕਰੇ ਨਾਲ ਇੱਕ ਵਾਰਾਂ ਚ ਪਾਉਂਦੇ ਹੁਣ ਇਹਨੇ ਆਹ ਦੋ ਤਿੰਨ ਗੇੜੇ ਲਾਉਣੇ ਪੈਣਗੇ। ਟੋਕਰਾ ਪਤਾ ਨਹੀਂ ਕਿੱਧਰ ਅੱਗ ਲਾਤਾ, ਧਿਆਨ ਹੀ ਨਹੀਂ ਹੈਗਾ। ਆ ਬਹੂ ਜੀ ਬੋਲਣ ਲੱਗੀ ਤਾਂ ਨਾ ਐ ਮੂੰਹ ਪਾੜਦੀ ਆ ਪੂਰਾ, ਪਰ ਐ ਨਹੀਂ ਹੈਗਾ ਵੀ ਮੈਂ ਚੀਜ਼ ਤੇ ਧਿਆਨ ਰੱਖ ਲਾਂ। ਜੇ ਹੁਣ ਪੁੱਛੂੰਗਾ, ਚਾਚਾ ਪਤਾ ਨਹੀਂ ਕੌਣ ਲੈ ਗਿਆ, ਵੀ ਦੱਸ ਹੋਰ ਮੈਨੂੰ ਪਤਾ ਲੱਗੂਗਾ ਵੀ ਕੌਣ ਲੈ ਕੇ ਗਿਆ। ਓਏ ਇੰਨਾ ਬਹੁਤ ਹੈ, ਚੱਲ ਯਾਰ ਸਾਇਦਾ। ਓਹੋ
ਲੈ ਇਹ ਬੁੜਾ ਤਾਂ ਮੌਜਾਂ ਨਾਲ ਉੱਠਦਾਗਾ, ਹੁਣ ਕਹਿੰਦਾ ਮੈਨੂੰ ਚਾਹ ਲਿਆ ਦੇ। ਵੀ ਚਾਹ ਨੂੰ ਦੱਸ, ਪਹਿਲਾਂ ਕੰਮ ਤਾਂ ਕਰ ਲੈ ਆਪਦਾ। ਆਥਣ ਨੂੰ ਕਹਿ ਦੂਗਾ ਦਾਰੂ ਬਿਨਾਂ ਨੀ ਸਰੀਰ ਬਣਦਾ, ਤੜਕੇ ਨੂੰ ਕਹਿ ਦੂਗਾ ਚਾਹ ਬਿਨਾਂ ਨੀ ਸਰੀਰ ਬਣਦਾ।
ਓ ਚਾਹ ਲਿਆ ਭਾਈ ਹੁਣ।
ਮੈਂ ਤਾਂ ਇਹਦੇ ਜੋਕਰੀ ਰਹਿ ਗਈ, ਬੁੜਾ ਤਾਂ ਬਾਹਲਾ ਅੜਨ ਲੱਗ ਗਿਆ, ਕਰਨਾ ਪਊਗਾ ਸੂਤ, ਕੱਢਣਾ ਪਊਗਾ ਇਹਨੂੰ ਘਰੋਂ ਹੁਣ।
ਵਾ, ਹੁਣ ਤਾਂ ਸੰਨੀ ਵੀ ਰਲਾਤੀ, ਉਹੀ ਰੌਲਾ ਪਾਈ ਜਾਊਗੀ। ਉਹ ਰਾਤ ਯਾਰ ਕਾਲਾ ਆਇਆ ਨਹੀਂ ਮੇਰੇ ਨਾਲ, ਕਾਲਾ ਉਧਰ ਨੂੰ ਗਿਆ ਸੀ ਯਾਰ, ਪਤਾ ਨਹੀਂ ਯਾਰ ਮੁੜ ਕੇ ਆਈ ਨਹੀਂ ਪਤੰਦਰ।
ਹੂੰ।
ਲੈ ਫੜ ਚਾਚਾ ਚਾਹ।
ਉਹ ਤੇਰਾ ਭਲਾ ਹੋ ਜੇ ਤੇਰਾ, ਦਸਤਾ ਦੇ ਵੀ ਤੱਤੀ ਇੰਨੀ ਐ।
ਹੁਣ ਜਦੋਂ ਚਾਹ ਕਿ ਤੱਤੀ ਹੋ ਗਈ, ਹੁਣ ਦਾਰੂ ਥੋੜੀ ਜਿਹੀ ਠੰਡੀ ਹੋਊਗੀ।
ਉਹੀ ਆਕੜੀ ਰਹਿਣੀ ਐ ਭਾਈ, ਟਿਕਾਈ ਨਾ ਰਿਹਾ ਕਰ।
ਮੈਂ ਤਾਂ ਗੋਹਾ ਕੂੜਾ ਕਰਤਾ ਤੇ ਆਦਾ ਨੀਰਾ ਪਾ ਦੇ ਉੱਠ ਕੇ।
ਹੂੰ। ਨੀਰਾ ਤਾਂ ਮੈਂ ਰਲਾ ਤਾ।
ਰਲਾਤਾ?
ਹਾਂ, ਪਸ਼ੂ ਬੰਨਣ ਵਾਲੇ ਪਏ ਨਾ, ਉਹ ਤੂੰ ਬੰਨ ਦੇ।
ਚੱਲ ਚੱਲ ਨੀਰਾ ਪਾ ਕੇ ਹੁਣ ਪਸ਼ੂਆਂ ਨੂੰ ਨਵਾ ਵੀ ਦੇਈ, ਮੈਂ ਅੰਦਰਲਾ ਕੰਮ ਨਿਬੇੜ ਲਾ ਆਪਦਾ।
ਪਸ਼ੂ ਤੂੰ ਪਸ਼ੂ ਬੰਨ ਹੀ ਜਾਈ ਨਾ ਜਾਂਦੀ ਜਾਂਦੀ।
ਨਾ ਮੈਥੋਂ ਤਾਂ ਨਹੀਂ ਬੰਨੇ ਜਾਂਦੇ, ਆਪਦੇ ਆਪ ਹੀ ਬੰਨਣੀ ਪਸ਼ੂ, ਮੈਂ ਤਾਂ ਆਪਦਾ ਅੰਦਰਲਾ ਕੰਮ ਨਿਬੇੜ ਰੋਟੀ ਟੁੱਕ ਦਾ ਕਰਨਾਗਾ, ਫਿਰ ਕਹੇਗਾ ਰੋਟੀਆਂ ਲਿਆ ਦੇ ਮੈਨੂੰ ਛੇਤੀ ਹੋਈ।
ਉਹ ਹੱਥਾਂ ਤੇ ਮਹਿੰਦੀ ਤਾਂ ਨੀ ਲੱਗੀ ਪਈ ਤੇਰੇ?
ਕਿਉਂ ਕਾਹਤੋਂ?
ਵੀ ਉਹ ਬੰਨੀਆਂ ਨਹੀਂ ਜਾਂਦੀਆਂ।
ਨਾ ਆਪਦੇ ਆਪ ਹੀ ਕਰਿਆ ਕਰ ਪਸ਼ੂਆਂ ਵਾਲੇ ਕੰਮ, ਮੈਨੂੰ ਪਸ਼ੂਆਂ ਵਾਲੇ ਕੰਮਾਂ 'ਚ ਨਾ ਵਾੜਿਆ ਕਰੋ। ਮੈਂ ਬਸ ਆਪਦਾ ਘਰ ਦਾ ਕਰ ਸਕਦੀ ਹਾਂ, ਪਸ਼ੂ ਪਸ਼ੂ ਦਾ ਨਹੀਂ ਮੇਰੇ ਤੋਂ ਹੁੰਦਾ ਹੈਗਾ।
ਕੱਲਾ ਮੇਰੇ ਤੇ ਹੀ ਛੱਡਤਾ ਕੰਮ। ਸਰਦਾਰ ਜੀ ਉਹ ਨਿਕਲ ਜਾਂਦਾ ਤੜਕੀ, ਉਹ ਧੋਏ ਰੋਹ ਮਾਰਨ ਲੱਗ ਜਾਂਦੀ ਐ। ਸਾਡੀ ਤਾਂ ਕੋਈ ਕਦਰ ਹੀ ਨਹੀਂ ਹੈ ਯਾਰ। ਉਹ ਕਾਲੇ ਨੂੰ ਕਿਵੇਂ ਆ ਗਿਆ ਓਏ? ਇਹ ਤਾਂ ਪਤੰਦਰ ਕਮਲਾਇਆ ਜਾਂਦਾ ਹੈਗਾ ਹੈ। ਐ ਅੱਗੇ ਤਾਂ ਇਹ ਟਾਪੋ ਟਾਪ ਤੁਰਦਾ ਪਤੰਦਰ, ਅੱਜ ਤਾਂ ਹੌਲੀ ਹੌਲੀ ਤੁਰਦਾ। ਪੁੱਛਦਾ ਇਹਨੂੰ ਕੀ ਹੋ ਗਿਆ। ਉਹ ਕਾਲੇ, ਉਹ ਕੀ ਹੋ ਗਿਆ ਓਏ
कुत्ते,
ਹਾਂ ਜਾਨੀ ਭੈਣੇ, ਮੈਂ ਤਾਂ ਉਧਰ ਜਾ ਕੇ ਆਈ ਸੀ ਚਾਚੀ ਕੇ।
ਤੈਨੂੰ ਓਏ? ਉਹ ਕੀ ਹੋ ਗਿਆ?
मैं तेरा खून पी जाऊंगा,
ਨੀ ਆਹ ਚਾਚਾ ਤੇ ਉਹ ਕਾਹਤੋਂ ਲੜੀ ਜਾਂਦੇ ਨੇ? ਚਾਚਾ ਕਾਹਤੋਂ ਬੋਲਿਆ?
ਹਾਂ ਨੀ, ਦੇਖ ਗਈ ਕੀ ਹੋ ਗਿਆ ਨੀ ਇਹਨਾਂ ਨੂੰ।
ਆ ਜਾਂਦੀ ਹੈ, ਦੇਖੀ ਛੇਤੀ ਤੁਰ ਪਾ।
ਉਹ ਕੀ ਹੋ ਗਿਆ? ਉਹ ਤੂੰ ਪਤੰਦਰਾ, ਉਹ ਕੀ ਵੜ ਗਿਆ ਓਏ ਇਹਦੇ ਚ?
मार दूंगा तुझे मैं।
ਮੈਨੂੰ ਲੱਗਦਾ ਕੋਈ
ਹਾਏ ਹਾਏ, ਨਹੀਂ ਇਹ ਤਾਂ ਉਹੀ ਹੈ ਬੰਬੇ ਵਾਲਾ ਕਾਲਾ ਜਾ।
ਹਾਏ ਹਾਏ, ਕੀ ਹੋ ਗਿਆ ਸੋਨੂੰ? ਕੀ ਹੋ ਗਿਆ ਸੋਨੂੰ?
ਚਾਚਾ ਇੱਧਰ ਹੋ ਜਾ।
बसंती, इन कुत्तों के सामने मत नाचना।
ਲੈ ਚੋਦਾ ਬਸੰਤੀ ਦਾ ਮੂੰਹ ਤੇ ਮਾਰੂ ਜੁੱਤੀ ਲਾ ਕੇ ਮੈਂ। ਤੂੰ ਹੈ ਕੌਣ ਹੈ ਵੇ?
ਕੀ ਗੱਲ ਆ ਓਏ?
ਕੀ ਹੋ ਗਿਆ ਵੇ ਤੈਨੂੰ ਕਾਲੇ?
ਹੈ
ਚਾਚਾ ਕੀ ਹੋ ਗਿਆ?
ਪਤੰਦਰ ਝੁੰਬੜੀ ਗਿਆ ਕਿ ਜਿਵੇਂ ਕੁਛ ਝੁੰਬੜਿਆ ਹੁੰਦਾ ਇਹਨੂੰ ਕੁਛ।
ਕਿਉਂ, ਕੀ ਹੋ ਗਿਆ ਇਹਨੂੰ? ਹੋਰ ਭੈਣੇ, ਅੱਜ ਤਾਂ ਉਧਰੋਂ ਤੁਰੀਆਂ ਜਾਂਦੀਆਂ ਸੀਗੀਆਂ ਜਦੋਂ ਦੇਖ।
ਉਹ ਯਾਰ ਮੈਂ ਮੈਂ ਕੀ ਕੀਤਾ?
ਲੈ ਹੁਣ ਕਹਿੰਦਾ ਮੈਂ ਕੀ ਕੀਤਾ ਵੇ?
ਹੂੰ।
ਤੂੰ ਉਹਦੇ ਗਲ ਵਿੱਚ ਹੱਥ ਪਾਈ ਬੈਠਾ।
ਤੂੰ ਤਾਂ ਇਹਨੂੰ ਗਲ ਨੂੰ ਹੱਥ ਪਾ ਲਿਆ ਸੀ, ਮਾਰਤਾ ਤੀ ਇਹ ਤਾਂ ਤੈਨੇ।
ਤੂੰ ਤਾਂ ਪਤੰਦਰਾ ਬਛਾਂਤੀ ਬਸੁੰਤੀ ਦਾ ਨਾਂ ਲਈ ਜਾਂਦਾ ਸੀ।
ਉਹ ਕੋਈ ਵਹਿਮ ਹੋ ਗਿਆ, ਉਹ ਕੋਈ ਵਹਿਮ ਹੋ ਗਿਆ ਉਤਨੀ।
ਵੇ ਕਾਲੇ ਆ ਕੀ ਗੱਲ ਐ ਨਹੀਂ ਕਰਦੇ ਹੁੰਦੇ।
Wow, beautiful girl.
ਵੇ ਕੀ ਤੇਰੇ ਲੜ ਗਿਆ ਹੁਣ?
ਮੇਰੇ ਕੀ ਲੜਨਾ, ਗੁੱਡੀ ਮਰੂਤੀ,
ਓਏ ਟੇਕੇ ਬਹਿ ਜਾ, ਹੋਰ ਹੀ ਬਹਿਤਾ ਕਰਨ ਲੱਗਾ ਬੁੜੀਆਂ ਨਾਲ।
ਕੀ
खून पी जाऊंगा तेरा मैं।
ਨਾ, ਤੂੰ ਮੇਰੇ ਤੋਂ ਆਪਦੇ ਨਾਲ ਸਿਰ ਪੜਵਾ ਲਈ।
ਮੈਨੂੰ ਲੱਗਦਾ ਡੰਗ ਹੀ ਨਹੀਂ ਖਾਊਗਾ।
ਲੈ ਗੱਲਾਂ ਵੇਖ ਕਰਦਾ।
ਕਹਿੰਦਾ ਖੂਨ ਪੀ ਜੂੰਗਾ, ਖੂਨ ਪੀਣ ਭਾਵੇਂ ਐਵੇਂ ਹੀ ਆਇਆ ਖੂਨ
ਉਹ ਪਤੰਦਰ
ਹਾਂ
ਹੈ।
ਬੰਦਾ ਬਣ ਕੇ ਬਹਿ ਜਾ, ਹੁਣ ਮਰੂ ਦੋ ਚਾਪੜੇ ਮੈਂ ਮੂੰਹ ਤੇ।
ਨੀ ਅੱਖਾਂ ਦੇਖ ਕਿਵੇਂ ਕੱਢਦਾਗਾ।
काजल, इन हाथों ने आधार छोड़े हैं, चलाना नहीं भूले।
ਲੈ
ਵੇ ਕੀ ਕਾਜਲ ਕੂਜਲ ਜੀ ਲਾਇਆ ਇਧਰ?
ਆ ਤੇਰਾ
ਹੈਂ?
ਉੱਤੇ ਹੀ ਚੜੀ ਜਾਂਦਾ, ਇਹ ਤਾਂ ਹੱਦ ਹੋਈ ਪਈ ਹੈਗੀ।
काट डालूंगा, काट डालूंगा सबको।
ਏ ਪੇ ਟਿਕ ਜਾ, ਟਿਕ ਜਾ, ਮੈਨੂੰ ਟੰਬਾ ਲਿਆਉਣਾ ਪਊਗਾ।
ਔਰ ਕੱਟ ਡਾਲੂਗਾ ਇਹ, ਵੱਡਾ ਕੱਟਗਾ।
ਵੇ ਮਰਨਿਆ, ਤੇਰਾ ਕੁਛ ਖਾਦਾ ਪੀਤਾ ਜਿਹੜਾ ਤੂੰ ਐ ਕਰੀ ਜਾਨਾਗਾ?
ਇਹ ਤਾਂ ਮੇਰੇ ਸਾਲੇ ਨੂੰ ਭੂਤ ਚੁੰਬੜ ਗਈ।
ਨਹੀਂ, ਮੈਂ ਕੀ ਖਾਣਾ, ਕੀ ਖਾਣਾ ਹੈ?
ਤੇ ਹੁਣੇ ਹੁਣੇ ਤਾਂ ਤੂੰ ਕਦੇ ਸੰਨੀ ਦਿਓਲ ਬਣ ਜਾਨਾ, ਕਦੇ
ਮੈਂ
ਨਹੀਂ, ਦਾਰੂ ਪੀ ਰੱਖੀ ਹੋਣੀ, ਦਿਨੇ ਹੀ ਚਾੜ ਰੱਖੀ
ਕੁਛ।
ਮੈਂ ਨਸ਼ਾ ਪਤਾ ਤੋਂ ਦੂਰ ਰਹਿਣਾ।
ਹੋਣੀ ਇਹਨੇ।
ਰਾਤ ਪੀਤੀ ਸੀ, ਰਾਤ ਪੀਤੀ ਸੀ, ਬਹੁਤ ਚਿਰਾਂ ਬਾਅਦ ਪੀਤੀ ਸੀ।
ਨਾ ਮੇਰੇ ਸਾਲੇ ਨੂੰ ਕੋਈ ਭੂਤ ਚੰਬੜ ਗਈ।
ਦਾਰੂ ਵੀ ਪੀਂਦਾ ਭੈਣੇ ਇਹ।
ਹੋਰ ਇਹ ਤਾਂ ਡੱਫੀ ਰੱਖਦਾ ਦਿਨੇ, ਹੱਥ ਤੜਕੇ ਇੱਕ ਕਰ ਦਿੰਦਾਗਾ।
ਉਹ ਉਂਝੇ ਹੁੰਦਾ ਇੰਜੇ, ਇੱਕ ਦੋ ਪੈਗ ਲਾ ਲਈਦੇ, ਸ਼ੌਂਕ ਹੀ ਹੈ ਬਸ, ਸ਼ੌਂਕ ਆ।
ਆਹੋ, ਇੱਕ ਦੋ ਪਿੱਗ ਵਾਲਾ ਹੈਗਾ ਗਾ ਤੂੰ।
ਇਹ
ਹੁਣ ਦੇਖ ਕਿਵੇਂ ਡਾਂਸ ਲੱਗਿਆ ਪਿਆ
ਰਾਤ
ਬੰਬੇ ਬੰਬ
ਕਰਨ ਬੰਬੇ ਵਾਲੇ।
ਨੂੰ ਚਾਚੇ ਨੇ ਦਾਰੂ ਪਾ ਚੱਕ ਕੇ ਲੈ ਕੇ ਚਾਚੇ ਨੇ ਮੇਰੇ ਸਿਰ ਲਾਤਾ।
ਬੰਬੇ ਵਾਲੇ ਦੇ ਸ਼ੌਂਕ ਹੀ ਏਦਾਂ ਹੀ ਏਦਾਂ ਹੀ ਸ਼ੌਂਕ ਹੁੰਦੇ ਆ ਬੰਬੇ ਵਾਲਿਆਂ ਦੇ।
ਮੇ-
ਕਾ ਬੰਦੇ ਨੇ।
ਤਮੀਜ਼ ਨਾਲ ਗੱਲ ਕਰੋ, ਮੈਨੂੰ ਪਤਾ ਰਿਸਪੈਕਟ ਕਿੱਡੀ ਆਪਣੀ
ਵੇ
ਓ
ਬੰਬੇ ਵਾਲੇ।
ਮੇਰੀ ਗੱਲ ਸੁਣ, ਤੂੰ ਦਾਰੂ ਤੂੰ ਚੱਕ ਕੇ ਲੈ ਕੇ ਗਿਆ ਚਾਚੇ ਦੀ?
ਹੋ ਹੋ, ਹੈ ਨੀ ਤੇਰੀ ਵੱਡੇ ਦੀ ਰਿਸਪੈਕਟ।
ਅਸੀਂ ਤਾਂ ਇਕੱਠੇ ਗਏ ਸੀ ਉਧਰ।
ਕਿੱਧਰ ਗਏ ਇਸ ਇਕੱਠੇ?
ਓਏ ਅਸੀਂ ਤਾਂ ਉੱਧਰ ਗਏ ਸੀ ਖੇਤ ਨਰਮਾ ਦੇਖਣ, ਉਧਰੋਂ ਮੈਂ ਓਏ ਇਹ 'ਚ ਕਿਹੜੀ ਭੇਡ ਵੜ ਗਈ?
ਜੈ ਕਿਰਨ। ए नागराज, ए, मार दूंगा तुझे मैं।
ਵੇ ਤਾਂ ਚਾਚਾ ਫੜ ਲਿਆ। ਇਹ ਫੜ ਲਿਆ ਇਹਨੂੰ।
ए नागराज, ए, मार दूंगा तुझे मैं।
ਕਿਉਂ ਵਾ? ਛੱਡ ਦੇ ਮਰਨਿਆ। ਹਾਏ ਨੀ, ਹਾਏ
ਆ ਵਧੀਆ ਕਰਤਾ ਤੈਂ ਕੰਮ।
ਹੋ ਚਾਚਾ, ਮੈਂ ਤਾਂ ਉੱਥੇ ਕੋ ਬੱਠੇ ਪਿਆ ਸੀ, ਮਾਰ ਹੀ ਮਾਰਨੀ ਚੱਕ ਕੇ ਮਰ ਜਾਣੇ ਦੇ।
ਮੇਰੇ ਸਾਲ ਖੜੇ ਨੂੰ ਚੁੰਬੜ ਗਿਆ ਲਿਆ ਕੇ।
ਹਾਏ ਹਾਏ, ਹੁਣ ਐ ਤਾਂ ਦੇਖ ਲਓ ਮਰ ਗਿਆ,
ਕਿਤੇ ਮਰ ਮੁਰ ਤਾਂ ਨੀ ਗਿਆ?
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ ਇਹਨੂੰ।
ਸਾਹ ਤਾਂ ਚੱਲੀ ਜਾਂਦੇ ਰੁੜ ਜਾਣੇ ਦੇ। ਹਾਏ,
ਇਹਦਾ ਕੋਈ ਮੇਰੇ ਸਾਲੇ 'ਚ ਭੂਤ ਪਾਤ ਵੜ ਗਈ ਆਤਮਾ ਕੋਈ।
ਤੇ ਐ ਕਾਹਤੋਂ ਕਰਦਾ ਇਹ?
ਨੀ ਕੀ ਪਤਾ, ਦਾਰੂ ਪੀਤੀ ਹੋਣੀ ਮਰ ਜਾਣੇ ਨੇ।
ਕਾਹਨੂੰ ਦਾਰੂ ਪੀਤੀ ਐ? ਉਹੀ ਕੋਈ ਉਹ ਵੜ ਗਿਆ ਇਹਦੇ 'ਚ ਭੂਤ ਪਾਤ। ਕੱਲ ਮੈਂ ਰੋਕਿਆ ਸੀ ਉਧਰੋਂ ਵੀ ਉਧਰ ਨਾ ਜਾ।
ਚੱਲ ਚੱਲ ਕੋਈ ਨੀ ਚਾਚਾ, ਹੁਣ ਇਹਨੂੰ ਇੱਥੇ ਪਈ ਰਹਿਣ ਦੇ ਤੇ ਬਾਅਦ ਚ ਤੁਸੀਂ ਦੇਖ ਲਓ ਜਦੋਂ ਦਾਰੂ ਦਰੂ ਉਤਰ ਗਈ ਇਹਦੀ। ਚੱਲ ਭੈਣੇ, ਆਪਾਂ ਵੀ ਚੱਲੀਏ, ਇੱਕ ਵੇਲਾ ਹੋਈ ਜਾਂਦਾ ਗਾ। ਚੱਲ।
ਚਾਚਾ, ਹੁਣ ਇਹਦਾ ਕੀ ਕਰੀਏ?
ਤਿਆਰ ਰਹਿਣ ਦੇ ਭਾਈ, ਆਪਾਂ ਕੰਮ ਕਰਦੇ ਆਂ ਆਪਦਾ।
ਚਾਚਾ, ਜੇ ਭੂਤ ਉਰੇ ਆ ਗਈ ਫੇਰ?
ਉਹ ਕੋਈ ਗੱਲ ਨਹੀਂ, ਭੂਤਾਂ ਪਤਾ ਤੁਹਾਨੂੰ ਨਹੀਂ ਹੁੰਦੇ। ਜੇ ਮੈਂ ਜੇ ਆ ਗਿਆ ਐ ਮਾਰਾਂਗੇ ਇੱਕ ਅੱਧਾ ਬੱਠਲ ਹੋਰ।
ਮੈਂ ਤਾਂ ਚਾਚੇ ਕੋਲ ਜਾਨੀ ਆ, ਡਰ ਜਾ ਲੱਗੀ ਜਾਂਦਾ ਉਹਨੂੰ ਦੇਖ ਕੇ। ਕਿਹੜਾ ਭੂਤ ਆ ਗਿਆ ਉਹਦੇ ਚ? ਚਾਚਾ,
ਉਹ ਬਹਿ ਜਾ ਭਾਈ, ਬਹਿ ਜਾ। ਕੀ ਹੋ ਗਿਆ?
ਮੈਂ ਤਾਂ ਉਹ ਕਾਲੇ ਨੂੰ ਦੇਖ ਕੇ ਡਰੀ ਜਾਂਦੀ ਆ, ਕੀ ਹੋ ਗਿਆ ਉਹਨੂੰ?
ਤੇ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਭਾਈ। ਪਹਿਲਾਂ ਆਪਣੇ ਨਾ ਮੇਰੇ ਹੁਣ ਯਾਦ ਆਇਆ, ਆਪਣੇ ਬਾਗ ਸੀਗਾ ਅਮਰੂਦਾਂ ਦਾ, ਉੱਥੇ ਭਈਆ ਰਹਿੰਦਾ ਸੀ।
ਹੂੰ। ਅੱਛਾ।
ਉਹ ਫਿਲਮਾਂ ਫੁਲਮਾਂ ਜਾਂ ਮੈਂ ਹੁਣ ਇਹਦੇ ਸੁਣ ਕੇ ਜੇ ਐ ਜੇ ਕਰਦਾ ਸੀ, ਜਿਵੇਂ ਉਦੋਂ ਫਿਲਮਾਂ ਦੇਖਦਾ ਹੁੰਦਾ ਸੀ ਉਹ ਮੇਰੇ ਨਾਲ, ਤਾਂ ਉਹ ਇਹਦੇ ਚ ਵੜ ਗਿਆ, ਇਹਨੂੰ ਚੰਬੜ ਗਿਆ।
ਅੱਛਾ। ਹਾਏ, ਫੇਰ ਚਾਚਾ, ਫਿਰ ਉਹ ਤਾਂ ਘਰੇ ਆ ਜੂ ਆਪਣੇ ਭਈਆ।
ਓਏ ਆਪਣੇ ਕਾਹਨੂੰ ਵੜਦਾ ਹੈ? ਆਪਣੇ ਉੱਪਣੇ ਨਹੀਂ ਵੜਦਾ, ਉਹ ਆਪੇ ਡੱਕਰ ਦਾਂਗੇ ਕਾਲੇ ਨੂੰ, ਉੱਤੇ ਕਢਾਇਆ ਆਊਗਾ ਬਾਹਰ ਜਾ ਕੇ ਕਿਸੇ ਤੋਂ, ਸਿਆਣੇ ਤੋਂ।
ਐ ਕਿਵੇਂ ਕਢਾਇਆ ਆਊਗਾ ਕਾਲਾ? ਲੈ ਕਾਲਾ ਇੱਥੇ ਆਪਣੇ ਪਿਆਗਾ ਤੇ ਉਹ ਤਾਂ ਲੈ ਵੜ ਜੂ, ਤੇਰੇ ਚ ਵੜ ਜੂਗਾ ਭਈਆ ਤਾਂ।
ਉਹ ਕਾਹਨੂੰ ਭਾਈ, ਕਾਹਨੂੰ, ਆਪਾਂ ਸਿਆਣੇ ਤੋਂ ਕਿਸੇ ਤੋਂ ਇਲਾਜ ਕਰਾਵਾਂਗੇ ਇਹਦਾ।
ਚਾਚਾ, ਤੂੰ ਸਿਆਣੇ ਨੂੰ ਛੱਡ, ਮਾਰ ਗੋਲੀ, ਤੂੰ ਕਾਲੇ ਨੂੰ ਦਫਾ ਕਰ ਇੱਥੋਂ, ਆਪਣੇ ਘਰੋਂ ਕਾਲੇ ਨੂੰ ਕੱਢ ਦੇ।
ਓਏ ਭਾਈ ਕਿਵੇਂ ਕੱਢੀਏ ਉਹਨੂੰ?
ਤੂੰ ਇਹਨੂੰ ਕਿ ਵਗ ਜਾ ਕਿਤੇ ਆਪਦਾ, ਆਪੇ ਹੀ ਵਗ ਜੂਗਾ ਬਾਹਰ। ਚਾਚਾ, ਮੈਨੂੰ ਤਾਂ ਡਰ ਲੱਗਦਾ, ਮੇਰਾ ਨੀਂਦ ਨਹੀਂ ਆਉਣੀ ਰਾਤ ਨੂੰ, ਮੇਰੇ ਤਾਂ ਹੁਣ ਕੰਮ ਕਰਨ ਨੂੰ ਜੀ ਨਹੀਂ ਕਰਦਾ।
ਉਹ ਕੋਈ ਨਾ ਭਾਈ, ਮੈਂ ਕੋਈ ਸਿਆਣਾ ਸੱਦੂਗਾ, ਉਹ ਉਹ ਤੋਂ ਹੱਲ ਕਰਾਉਣੇ ਆ, ਕੱਢ ਦੂਗਾ। ਇੱਕ ਮੇਰੇ ਨਿਗਾਹ ਚ ਹੈਗਾ ਸਿਆਣਾ ਬਹੁਤ ਤਕੜਾ, ਜਿਹੜਾ ਭੂਤਾਂ ਭਾਤਾਂ ਨੂੰ ਕੱਢ ਦਿੰਦਾ।
ਕਿੱਥੇ ਮਿਲੂਗਾ ਉਹ?
ਉਹਨੂੰ ਅਬ ਮੈਂ ਲਿਆਉਂਗਾ ਜਾ ਕੇ ਮਾਨਸਾ।
ਉਹ ਕਰ ਦਿੰਦਾ ਇਹੋ ਜਿਹੇ ਕੰਮ।
ਕੋ ਚਾਚਾ ਆਪਾਂ ਕਢਾਵਾਂਗੇ ਇਹਦਾ ਭੂਤ?
ਉਹ ਹੋਰ ਕੀ ਕਰਾਂਗੇ ਫਿਰ ਫਿਰ ਆਪਣੇ ਉਹ ਕੋ- ਆਪਣੇ ਘਰੇ ਹੀ ਆਉਂਦਾ ਇਹ।
ਬੂ ਇਹਦਾ ਗੱਲ ਨੂੰ ਪੈਂਦਾ, ਕਹਿੰਦਾ ਖੂਨ ਪੀ ਜੂੰਗਾ ਮੈਂ। ਲੈ
ਉਹ ਐ ਖੂਨ ਪੀਣੇ ਐਂ ਸੌਖੇ ਨੇ, ਇਹ ਤਾਂ ਭੂਤਾਂ ਡਰਾਉਂਦੀਆਂ ਹੁੰਦੀਆਂ ਨੇ ਬੰਦੇ ਨੂੰ, ਡਰਦਾ ਹੁੰਦਾ।
ਮੈਂ ਤਾਂ ਕੁਛ ਨੀ, ਮੈਨੂੰ ਤਾਂ ਸੁੱਝਿਆ ਬੱਠਲ ਪਿਆ ਸੀ, ਮੈਂ ਚੱਕ ਕੇ ਬੱਠਲ ਹੀ ਮਾਰਿਆ।
ਵਧੀਆ ਕੀਤਾ ਤੈਂ, ਵਧੀਆ ਕੀਤਾ।
ਨਹੀਂ ਤੈਨੂੰ ਲੰਬਾ ਪਾ ਦਿੰਦਾ ਥੱਲੇ।
ਮੇਰੇ ਸੱਟ ਮਾਰ ਸਕਦਾ ਸੀ ਉਹ।
ਤੇ ਹੋ ਤਾਂ ਹੀ ਤੈਨੂੰ ਕਹਿੰਦੀ ਤੇਰਾ ਗਲਾ ਘੁੱਟ ਕੇ ਤੈਨੂੰ ਪਾ ਦੇਣ ਲੰਬਾ ਥੱਲੇ ਉਹ।
ਉਹ ਕੁਛ ਨੀ ਹੁੰਦਾ ਭਾਈ, ਐ ਖੁਰਾਕਾਂ ਖਾਧੀਆਂ ਹੋਈਆਂ ਨੇ, ਐ ਕਿਵੇਂ ਉਹ ਤੋਂ ਉਹ ਆਪਾਂ ਉਹ ਕਰ ਜਾਂਦੇ।
ਇੱਥੇ ਅੰਗਰੇਜ਼ੀ ਜੀ ਮਾਰਦਾ ਫਿਰਦਾ ਹੁੰਦਾ ਸੀ, ਆਹ ਦੇਖ ਲਾ, ਆਹ ਪਾਤਾ ਭੂਤ ਨੇ ਲੰਬਾ।
ਐਂ ਹੁੰਦਾ ਭਾਈ, ਇਹ ਜਿਹੜੇ ਬਾਹਲੇ ਪਾਡੇ ਜਿਹੇ ਹੁੰਦੇ ਨੇ ਉਹਨਾਂ ਨੂੰ ਚੰਬੜ ਜਾਂਦੀ ਆ। ਇੱਕ ਤਾਂ ਇਹ ਸੈਂਟ ਸੁੰਟ ਜਾਂ ਪਾਊਡਰ ਪੂਡਰ ਜਾਂ ਲਾ ਕੇ ਆਪਦਾ ਕਿਧਰੇ ਮਰਜ਼ੀ ਤੁਰ ਪਏ, ਉਧਰ ਹੀ ਭੱਜ ਜਾਂਦਾ। ਪਰ ਹੁਣ ਪਤਾ ਲੱਗੂ ਇਹਨੂੰ।
ਆ ਤੂੰ ਵੀ ਚੱਕੀ ਫਿਰਦਾ ਹੋਣਾ ਸੈਂਟਰ ਦਾ, ਕਿੱਥੇ ਆ ਉਹ?
ਓਏ ਉਹ ਤਾਂ ਉਸੇ ਦੇ ਸੀ ਕੰਜਰ ਦਾ, ਇੱਕ ਦਿਨ ਮਾਰਿਆ ਸੀ ਮੈਂ ਤਾਂ।
ਦੇਖੀ ਕਿ ਤੈਨੂੰ ਵੀ ਚਿੰਮੜ ਦੇ ਭਈਆ।
ਓਏ ਮੈਨੂੰ ਮੇਰੇ ਕੋਲ ਹੀ ਨਹੀਂ ਆਉਂਦਾ। ਕਈ ਵਾਰ ਮੈਂ ਮੈਂ ਰਾਤ ਨੂੰ ਜਦੋਂ ਪਾਣੀ ਪੂਣੀ ਲਾਉਣ ਜਾਂਦਾ ਸੀ, ਭੁਲੇਖੇ ਜੇ ਤਾਂ ਪੈਂਦੇ ਸੀ, ਪਰ ਡਰਦਾ ਉਹ ਮੈਥੋਂ ਵੀ ਬੁੜੇ ਜੇ ਤਾਂ ਐ ਨਹੀਂ ਪਤਾ ਕੀ ਮਾਰੇ।
ਚੱਲ ਚਾਚਾ ਕੁਛ ਮਰਜ਼ੀ ਕਰ, ਤੂੰ ਕਾਲੇ ਚ ਭੂਤ ਕਢਾ, ਠੀਕ ਆ? ਫਿਰ ਆਪਣਾ ਕੋਈ ਉਹ ਕਰ ਹੱਲ, ਤੈਨੂੰ ਇੱਥੋਂ ਦਫਾ ਕਰ ਕਾਲੇ ਨੂੰ।
ਕੋਈ ਆਪਾਂ ਅੰਦਰ ਹੀ ਨਹੀਂ ਵੜਨ ਦਿੰਦੇ ਭਾਈ, ਉਹ ਬਾਹਰ ਹੀ ਪਿਆ ਰਿਹਾ ਗੁਰੂ ਜੀ ਆ ਗਿਆ, ਆਪਾਂ ਨੂੰ ਕੁਛ ਨਹੀਂ ਹੁੰਦਾ।
ਵਾਹ, ਐ ਕੀ ਪਤਾ ਰਾਤ ਨੂੰ ਉੱਠ ਕੇ ਆ ਆਪਣੇ ਸਰਾਣੇ ਖੜ ਜੇ ਆ ਕੇ।
ਕੋਈ ਆਪਾਂ ਦੇਖ ਗੁਰੂ ਘਰ ਜਾਂਦੇ ਆ, ਠੀਕ ਹੈ, ਆਪਣੇ ਅੰਦਰ ਕੁਛ ਨਹੀਂ ਵੜਦਾ, ਗੁਰੂ ਘਰ ਜਾਇਆ ਕਰੋ, ਠੀਕ ਹੈ।
ਧੂੜੀ ਤੇ ਕੀ ਮਾਰਿਆ ਓਏ? ਸਾਚੀ ਨੇ ਮਾਰਿਆ ਕੁਛ। ਕੀ ਹੋ ਗਿਆ? ਕਿੱਧਰ ਭੱਗੇ ਸਾਰੇ ਤੋਂ? ਸਾਰੇ ਤਾਂ ਹੈਗੇ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਜੇ ਵੀਡੀਓ ਨੂੰ ਖੋਲ ਲਿਆ ਤਾਂ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਵੀਡੀਓ ਦੇ ਵਿੱਚ ਸਿਰਫ ਫਨ ਸ਼ਨ ਆ, ਹਾਸਾ ਮਜ਼ਾਕ ਆ, ਹੋਰ ਕੁਝ ਨਹੀਂ ਹੈਗਾ। ਤੇ ਬਾਕੀ ਬੰਬੇ ਆਲਾ ਗੱਪੀ, ਜਿਹਦੇ ਨਾਮ ਪਿੱਛੇ ਬੰਬੇ ਆਲਾ ਗੱਪੀ ਲੱਗਦਾ ਹੋਵੇ ਤਾਂ ਉਹ ਗੱਪ ਹੀ ਮਾਰਦਾ ਹੋਊਗਾ, ਹੋਰ ਤਾਂ ਕੁਝ ਹੁੰਦਾ ਨਹੀਂ ਹੈਗਾ।
ਨਹੀਂ ਨਹੀਂ, ਗੱਪ ਨਹੀਂ, ਬਿਲਕੁਲ ਗੱਪ ਨਹੀਂ। ਤੁਸੀਂ ਦੇਖ ਕੇ ਦੇਖੋ, ਅਸਲੀ ਹੈ, ਅਸਲੀ ਬਿਲਕੁਲ ਹੀ।
ਤੁਸੀਂ ਵੀਡੀਓ ਨੂੰ ਦੇਖਿਓ, ਫੇਰ ਦੇਖਿਓ ਵੀ ਇਹ ਸੱਚੇ ਨੇ ਕਿ ਮੈਂ ਸੱਚੀ ਹਾਂ, ਗੱਪ ਹੀ ਨੇ।
ਇਹਨਾਂ ਨੂੰ ਹਮੇਸ਼ਾ ਇਹਨਾਂ ਦਾ ਗੱਪ ਹੀ ਲੱਗਦਾ।
ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ ਕਰ ਦਿਓ, ਹੋਰ ਕੁਝ
ਵੱਧ ਤੋਂ ਵੱਧ ਸ਼ੇਅਰ ਕਰੋ ਜੀ।
ਸ਼ੇਅਰ ਜ਼ਰੂਰ ਕਰ ਦਿਓ।
ਵੱਧ ਤੋਂ ਵੱਧ ਸ਼ੇਅਰ ਕਰੋ।
ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਆਪਣਾ ਪੰਜਵਾਂ ਭਾਗ ਆ ਚੁੱਕਿਆ ਹੈਗਾ ਹਨਾ, ਤੇ ਅੱਗੇ ਵੀ ਆਪਾਂ ਵਧੀਆ ਭਾਗ ਲੈ ਕੇ ਆਵਾਂਗੇ। ਜੇ ਰਿਸਪੌਂਸ ਵਧੀਆ ਦਵੋਗੇ ਤੁਸੀਂ, ਅੱਗੇ ਸ਼ੇਅਰ ਕਰਿਓ ਹਨਾ, ਸਾਰੇ ਜਣੇ ਦੇਖਣਗੇ। ਤੇ ਹੱਸਦੇ ਰਹੋ, ਤੰਦਰੁਸਤ ਰਹੋ।
ਵੀਡੀਓ ਦੇਖਦੇ ਰਹੋ,
ਹੁਣ ਤੱਕ ਤੁਸੀਂ ਸਾਨੂੰ ਬਹੁਤ ਸਪੋਰਟ ਕੀਤਾ ਤੇ ਪਲੀਜ਼ ਅੱਗੇ ਵੀ ਸਪੋਰਟ ਕਰਿਓ।
ਕਰਿਓ।
ਵੀਡੀਓ ਦੇਖਦੇ ਰਹੋ।
ਲਾਈਕ ਕਮੈਂਟ ਕਰਨਾ ਨਾ ਭੁੱਲਿਓ, ਲਾਈਕ ਕਮੈਂਟ
ਧੰਨਵਾਦ ਜੀ।
ਧੰਨਵਾਦ।
ਜ਼ਰੂਰ ਕਰਦਿਆ ਕਰੋ।
Thank you so much.
ਉਹ ਤੂੰ ਵੀ ਦੇਖੀ ਓਏ।